ਤੁਹਾਨੂੰ ਆਪਾਂ ਹੁਸ਼ਿਆਰਪੁਰ ਦਾ ਤੇ ਗੁਰਦਾਸਪੁਰ ਦਾ ਫਰਕ ਦੱਸ ਦਈਏ ਕਿ ਹੁਸ਼ਿਆਰਪੁਰ ਦਾ ਕੀ ਫਰਕ ਹੈ ਔਰ ਜ਼ਿਲ੍ਹਾ ਗੁਰਦਾਸਪੁਰ ਦਾ ਕੀ ਫਰਕ ਹੈ। ਦੋਨਾਂ ਜ਼ਿਲ੍ਹਿਆਂ ਦਾ ਫਰਕ ਦੱਸ ਦਈਏ ਕਿ ਮੁਕੇਰੀਆਂ ਸ਼ਹਿਰ, ਜਿਵੇਂ ਦੀਨਾਨਗਰ ਸ਼ਹਿਰ ਹੈ ਸਾਡੇ ਗੁਰਦਾਸਪੁਰ 'ਚ, ਉਵੇਂ ਮੁਕੇਰੀਆਂ ਸ਼ਹਿਰ ਹੈ। ਔਰ ਮੁਕੇਰੀਆਂ ਸ਼ਹਿਰ ਦੀਆਂ ਆਹ ਲਾਈਟਾਂ, ਇਹ ਮੇਨ ਚੌਂਕ ਹੈ ਔਰ ਪ੍ਰੋਪਰ ਲਾਈਟਾਂ ਜਗਦੀਆਂ ਨੇ। ਸਾਡੇ ਦੀਨਾਨਗਰ ਸ਼ਹਿਰ ਦੀ ਗੱਲ ਕਰੀਏ ਤਾਂ ਇੱਕ ਵੀ ਲਾਈਟਾਂ ਕੰਮ ਨਹੀਂ ਕਰਦੀਆਂ। ਜੇ ਗੁਰਦਾਸਪੁਰ ਦੀ ਗੱਲ ਕਰੀਏ, ਗੁਰਦਾਸਪੁਰ ਜ਼ਿਲ੍ਹੇ 'ਚ ਕਿਹੜੀਆਂ ਲਾਈਟਾਂ ਕੰਮ ਕਰਦੀਆਂ, ਇੱਕ ਲਾਈਟਾਂ ਜਿਹੜੀਆਂ ਕਮੈਂਟ ਵਿੱਚ ਜ਼ਰੂਰ ਲਿਖਿਓ। ਔਰ ਹੁਸ਼ਿਆਰਪੁਰ ਜ਼ਿਲ੍ਹੇ 'ਚ ਆ ਜਾਈਏ, ਅਜੇ ਤਾਂ ਤੁਹਾਨੂੰ ਅਸੀਂ ਮੁਕੇਰੀਆਂ ਦੀ ਐਂਟਰੀ ਪਾਈ ਹੈ ਔਰ ਮੁਕੇਰੀਆਂ ਦੀ ਹਰ ਲਾਈਟ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਚੌਵੀ ਘੰਟੇ ਜਦੋਂ ਮਰਜ਼ੀ ਆ ਜਾਓ, ਇਹ ਲਾਈਟਾਂ ਪ੍ਰੋਪਰ ਕੰਮ ਕਰਦੀਆਂ ਨੇ ਔਰ ਹਰ ਜਿਹੜਾ ਕਨਵੈਂਸ ਹੈ ਉਹ ਇੱਥੇ ਰੁਕ ਕੇ ਜਾਂਦਾ ਹੈ। ਔਰ ਮੈਂ ਅੱਜ ਤੱਕ ਕਈ ਵਾਰ ਆਏ ਆ, ਹਜ਼ਾਰਾਂ ਵਾਰ ਇੱਥੋਂ ਦੀ ਲੰਘ ਚੁੱਕੇ ਆ, ਲੇਕਿਨ ਇਹ ਲਾਈਟਾਂ ਕਦੀ ਵੀ ਅਸੀਂ ਬੰਦ ਨਹੀਂ ਵੇਖੀਆਂ। ਹੁਣ ਤੁਸੀਂ ਵੇਖ ਸਕਦੇ ਹੋ ਕਿ ਇੱਧਰ ਵਾਲੀਆਂ ਲਾਈਟਾਂ ਜਿਹੜੀਆਂ ਰੈੱਡ ਹੋ ਗਈਆਂ, ਹੁਣ ਉਹਨਾਂ ਦੀ ਆਵਾਜਾਈ ਆ, ਗ੍ਰੀਨ ਵਾਲੀ ਹੋ ਗਈ ਤਾਂ ਭਾਈ ਚੱਲ ਪਿਆ। ਇਸ ਤਰ੍ਹਾਂ ਦੱਸ ਦਈਏ ਕਿ ਜਦੋਂ ਪੜ੍ਹਿਆ ਲਿਖਿਆ ਹਰ ਇਨਸਾਨ, ਹੁਸ਼ਿਆਰਪੁਰ ਜ਼ਿਲ੍ਹੇ ਦੀ ਇਹ ਪਹਿਚਾਣ, ਇਹ ਪਹਿਚਾਣ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੀ। ਔਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਗੱਲਾਂ ਤੋਂ। ਦੂਸਰਾ ਫਰਕ ਹੋਰ ਦੱਸ ਦਈਏ ਕਿ ਜਿਹੜਾ ਮੁਕੇਰੀਆਂ ਨੂੰ ਆਉਂਦਾ ਰੋਡ ਹੈ ਗੁਰਦਾਸਪੁਰ ਤੋਂ, ਉਹ ਸਾਰਾ ਹੀ ਟੁੱਟਾ ਹੋਇਆ, ਉਹ ਹੜ੍ਹਾਂ ਦੀ ਮਾਰ ਨਾਲ ਮਾਰਿਆ ਗਿਆ। ਸਾਰੀਆਂ ਸਰਕਾਰਾਂ ਨੂੰ ਪਤਾ ਹੈ, ਸਾਰੇ ਮੰਤਰੀਆਂ ਨੂੰ ਪਤਾ ਹੈ, ਸਾਰੇ ਐਮਐਲਏ ਨੂੰ ਪਤਾ ਹੈ। ਲੇਕਿਨ ਜਦੋਂ ਤੁਸੀਂ ਗੁਰਦਾਸਪੁਰ ਦਾ ਉਹ ਰੋ- ਰੋਡ ਛੱਡ ਕੇ ਅੱਗੇ ਹੁਸ਼ਿਆਰਪੁਰ ਨੂੰ ਚੜ੍ਹਦੇ ਹੋ ਤਾਂ ਹੁਸ਼ਿਆਰਪੁਰ ਵਾਲਾ ਰੋਡ ਪਾਣੀ ਵਰਗਾ ਹੈ। ਉਸਨੇ ਦੋ ਵਾਰੀ ਬਣਾ ਛੱਡਿਆ ਹੜ੍ਹਾਂ ਤੋਂ ਬਾਅਦ ਵਿੱਚ, ਲੇਕਿਨ ਗੁਰਦਾਸਪੁਰ ਨੇ ਇੱਕ ਵਾਰ ਵੀ ਪੈਚ ਵਰਕ ਨਹੀਂ ਕੀਤਾ। ਗੁਰਦਾਸਪੁਰ ਦਾ ਰੋਡ ਇੰਨਾ ਕੁ ਟੁੱਟਾ ਹੈ ਕਿ ਲੋਕਾਂ ਦੇ ਹਾਲਾਤ ਮਾੜੇ ਨੇ। ਇੰਨਾ ਫਰਕ ਹੈ ਗੁਰਦਾਸਪੁਰ ਜ਼ਿਲ੍ਹੇ ਦਾ ਔਰ ਹੁਸ਼ਿਆਰਪੁਰ ਜ਼ਿਲ੍ਹੇ ਦਾ। ਹੁਣ ਅਗਲੀ ਗੱਲ ਹੋਰ ਦੱਸ ਦਈਏ ਕਿ ਸ਼ਕਤੀ ਪ੍ਰਦਰਸ਼ਨ ਬਹੁਤ ਸਾਰੇ ਮੰਤਰੀਆਂ ਨੇ ਹੁਣ ਕਰਨੇ ਆ। ਹੁਣ ਅੱਗੇ ਵੋਟਾਂ ਆਉਣ ਵਾਲੀਆਂ, ਸ਼ਕਤੀ ਪ੍ਰਦਰਸ਼ਨ ਹੋਣੇ ਆ। ਉਹ ਸ਼ਕਤੀ ਪ੍ਰਦਰਸ਼ਨ ਕਰਨਾ ਕਾਹਦਾ ਹੈ? ਸਿਰਫ ਇੰਨਾ ਦੱਸ ਦਿਆ ਕਰਨ ਕਿ ਕਾਹਦਾ ਸ਼ਕਤੀ ਪ੍ਰਦਰਸ਼ਨ ਕਰਨਾ। ਇੱਕ ਤਾਂ ਰੋਡ ਟੁੱਟੀ, ਉਹਦਾ ਪੈਚ ਵਰਕ ਨਹੀਂ ਹੋਇਆ। ਕਿਸਾਨਾਂ ਨੇ ਗੰਨਾ ਕਿਹੜੇ ਹਿਸਾਬ ਨਾਲ ਲੈ ਕੇ ਜਾ ਰਹੇ ਆ ਕਿਸਾਨ, ਦਿੱਕਤਾਂ ਖੜੀਆਂ ਨੇ। ਜੇ ਉਸ ਤਰ੍ਹਾਂ ਦੀ ਗੱਲ ਕਰੀਏ ਤਾਂ ਮੰਤਰੀ ਐਮਐਲਏਆਂ ਦੀ ਰੋਟੀ ਪਾਣੀ ਸ਼ਾਮ ਦੀ ਇਕੱਠੀ ਹੁੰਦੀ ਆ। ਹਰ ਸਟੇਜ ਦੇ ਉੱਤੇ, ਹਰ ਜ਼ਿਲ੍ਹੇ ਦੇ ਉੱਤੇ ਤੇ ਹਰ ਸਟੇਟ ਦੇ ਨਾਲ ਆਪਸ ਵਿੱਚ ਰੋਟੀ ਪਾਣੀ ਇਕੱਠਾ ਹੈ। ਜਦੋਂ ਕੋਈ ਕੰਮ ਦੀ ਗੱਲ ਆ, ਫਿਰ ਕਹਿੰਦੇ ਅਸੀਂ ਚਿੱਠੀ ਪਾਈ ਆ, ਚਿੱਠੀਆਂ ਪਹੁੰਚਣੀਆਂ। ਮੰਤਰੀ ਸਾਹਿਬ ਨੂੰ ਚਿੱਠੀ ਲਿਖ ਦਿੱਤੀ ਆ, ਮੁੱਖ ਮੰਤਰੀ ਨੂੰ ਚਿੱਠੀ ਲਿਖੀ ਆ, ਫਿਰ ਖਬਰਾਂ ਵਿੱਚ ਚਿੱਠੀ ਆਉਂਦੀ ਏ। ਔਰ ਜੇ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦੀ, ਹੁਸ਼ਿਆਰਪੁਰ ਜ਼ਿਲ੍ਹੇ ਦਾ ਫਰਕ ਦੱਸ ਦਿੱਤਾ ਤੁਹਾਨੂੰ ਕਿ ਗ੍ਰੀਨ ਲਾਈਟ ਹੋਈ ਆ, ਗੱਡੀ ਲੰਘ ਗਈ ਆ। ਜੇ ਉਹਨਾਂ ਦੀ ਰੈੱਡ ਲਾਈਟ ਹੈ ਤਾਂ ਗੱਡੀਆਂ ਖੜੀਆਂ ਨੇ। ਔਰ ਇਹ ਪ੍ਰੋਪਰ ਹੀ ਪ੍ਰੋਪਰ ਹੀ ਜਿਹੜੀਆਂ ਲਾਈਟਾਂ ਇਹ ਚੱਲਦੀਆਂ ਨੇ। ਤਿੰਨ ਤਰ੍ਹਾਂ ਦੇ ਤੁਹਾਨੂੰ ਫਰਕ ਦੱਸ ਦਿੱਤੇ ਆ ਕਿ ਪਹਿਲੇ ਨੰਬਰ ਤੇ ਸਾਡੀ ਜਿਹੜਾ ਪੰਜਾਬ ਸਰਕਾਰ ਹੈ ਜਾਂ ਭਾਰਤ ਦੀਆਂ ਸਰਕਾਰਾਂ ਨੇ, ਇਹ ਚਿੱਠੀਆਂ ਤੱਕ ਰੁਕ ਜਾਂਦੀਆਂ ਨੇ ਕਿ ਚਿੱਠੀ ਜਿਹੜੀ ਆ ਉਹ ਕੱਢੀ ਆ, ਚਿੱਠੀ ਕੱਢਣੀ ਆ, ਚਿੱਠੀ ਮਿਲ ਗਈ ਆ ਜਾਂ ਨਹੀਂ ਮਿਲੀ। ਔਰ ਦੂਸਰੀ ਗੱਲ ਕਿ ਆਹ ਲਾਈਟਾਂ, ਆਹ ਫਰਕ ਹੈ ਹੁਸ਼ਿਆਰਪੁਰ ਜ਼ਿਲ੍ਹੇ ਦਾ ਔਰ ਆਹ ਫਰਕ ਹੈ ਗੁਰਦਾਸਪੁਰ ਜ਼ਿਲ੍ਹੇ ਦਾ। ਔਰ ਦੱਸ ਦਈਏ ਕਿ ਜੇ ਅਸੀਂ ਮੁਕੇਰੀਆਂ ਦੇ ਚੌਂਕ 'ਚ ਖੜੇ ਆ, ਹੋਰ ਵੀ ਚੌਂਕ ਤੁਹਾਨੂੰ ਦੱਸਾਂਗੇ, ਮੁਕੇਰੀਆਂ ਦੇ ਵੀ ਦੱਸਾਂਗੇ, ਦਸੂਹੇ ਦੇ ਵੀ ਦੱਸਾਂਗੇ ਔਰ ਹੁਸ਼ਿਆਰਪੁਰ ਦੇ ਵੀ ਦੱਸਾਂਗੇ। ਟੋਟਲ ਹੀ ਚੌਂਕ ਵਿਖਾਇਆ ਕਰਾਂਗੇ। ਤੇ ਜਿਹੜੇ ਗੁਰਦਾਸਪੁਰ ਦੇ ਆ, ਉਹਨਾਂ ਨੂੰ ਵੀ ਦੱਸ ਦਈਏ, ਸ਼ਕਤੀ ਪ੍ਰਦਰਸ਼ਨ ਹੁਣ ਸ਼ੁਰੂ ਹੋ ਜਾਣੇ ਆ। ਚੌਥੀ ਗੱਲ ਦੱਸ ਦਈਏ ਕਿ ਬੰਦੇ ਇਕੱਠੇ ਕਰਨੇ, ਸ਼ਕਤੀ ਪ੍ਰਦਰਸ਼ਨ ਕਰਨਾ, ਰੋਡ ਵਾਸਤੇ ਬੰਦੇ ਇਕੱਠੇ ਨਹੀਂ ਹੁੰਦੇ ਕਿ ਸਾਡਾ ਰੋਡ ਟੁੱਟਾ ਹੋਇਆ, ਇਹਦਾ ਬਾਰੇ ਸੋਚਣਾ ਕੁਝ। ਰੋਡ ਵਾਸਤੇ ਕਿਸੇ ਮੰਤਰੀ ਕਿਸੇ ਪਰਸਨ ਕੋ ਬੰਦੇ ਇਕੱਠੇ ਨਹੀਂ ਹੁੰਦੇ, ਲੇਕਿਨ ਆਪਣਾ ਸ਼ਕਤੀ ਪ੍ਰਦਰਸ਼ਨ ਦੱਸਣਾ ਵੋਟਾਂ ਵਾਸਤੇ ਕਿ ਸਾਡੀ ਸ਼ਕਤੀ ਇਹ ਆ, ਸਾਨੂੰ ਵੋਟਾਂ ਦੇ ਦਿਓ। ਸ਼ਕਤੀ ਪ੍ਰਦਰਸ਼ਨ ਸਿਰਫ ਆਪਣੀਆਂ ਵੋਟਾਂ ਦਾ ਹੁੰਦਾ, ਤੁਹਾਡੀਆਂ ਸੜਕਾਂ ਦਾ ਨਹੀਂ ਹੁੰਦਾ। ਉਹ ਸ਼ਕਤੀ ਪ੍ਰਦਰਸ਼ਨ ਜਿਹੜਾ ਆਪਣੀਆਂ ਸੜਕਾਂ ਵਾਸਤੇ ਕਰਵਾਇਆ ਕਰੋ। ਜੇ ਮੰਤਰੀ ਸਾਹਿਬ ਸਾਹਿਬ ਸ਼ਕਤੀ ਪ੍ਰਦਰਸ਼ਨ ਅੱਗੇ ਤੋਂ ਕਰਨਗੇ ਤਾਂ ਇਹ ਸੋਚ ਲਿਓ ਕਿ ਤੁਹਾਡਾ ਸ਼ਕਤੀ ਪ੍ਰਦਰਸ਼ਨ ਸੜਕ ਤੇ ਹੋਣਾ ਚਾਹੀਦਾ, ਉਹ ਖੱਡਿਆਂ ਦੇ ਵਿੱਚ ਹੋਣਾ ਚਾਹੀਦਾ ਕਿ ਤੁਹਾਡੀ ਸੜਕ ਜਿਹੜੀ ਆ ਕਿਉਂ ਨਹੀਂ ਬਣਦੀ, ਤੁਹਾਡੇ ਖੱਡੇ ਕਿਉਂ ਨਹੀਂ ਬਣਦੇ। ਤੇ ਕਿਸਾਨਾਂ ਨੂੰ ਦੱਸ ਦਈਏ ਕਿ ਤੁਹਾਡੇ ਕੰਮ ਤੁਹਾਨੂੰ ਹੀ ਸੋਭਦੇ ਆ। ਇਹ ਜਿਹੜੇ ਕੰਮ ਤੁਸੀਂ ਕਰਦੇ ਹੋ ਬਹਾਦਰੀ ਦੇ ਕੰਮ ਆ, ਉੱਥੇ ਹੀ ਰਹੋ, ਧਰਨੇ ਲਗਾਓ, ਜੋ ਮਰਜ਼ੀ ਕਰੋ। ਇਹ ਪ੍ਰਦਰਸ਼ਨ ਕਰਦੇ ਹੋ ਤੇ ਸਰਕਾਰਾਂ ਹਿੱਲਦੀਆਂ। ਤੇ ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਆ ਕੇ ਵੀ ਆਪਣੇ ਸ਼ਕਤੀ ਪ੍ਰਦਰਸ਼ਨ ਦੱਸੀਏ ਤੇ ਅਸੀਂ ਇਲੈਕਸ਼ਨ ਲੜੀਏ, ਸ਼ਕਤੀ ਪ੍ਰਦਰਸ਼ਨਾਂ ਤੋਂ ਜਿਹੜਾ ਖਹਿੜਾ ਛੱਡੋ ਔਰ ਸ਼ਕਤੀ ਪ੍ਰਦਰਸ਼ਨ ਦੱਸਣਾ ਤਾਂ ਸੜਕਾਂ ਤੇ ਦੱਸੋ ਜਿਹੜੀਆਂ ਟੁੱਟੀਆਂ ਹੋਈਆਂ ਨੇ। ਔਰ ਤੁਹਾਨੂੰ ਫਰਕ ਦੱਸ ਦਿੱਤਾ ਜ਼ਿਲ੍ਹਾ ਹੁਸ਼ਿਆਰਪੁਰ ਤੇ ਜ਼ਿਲ੍ਹਾ ਗੁਰਦਾਸਪੁਰ ਦਾ। ਫਿਰ ਕਹਿੰਦੇ ਆ ਜੀ ਹਰਜਿੰਦਰ ਤੱਤੀਆਂ ਗੱਲਾਂ ਕਰਦਾ। ਤੱਤੀਆਂ ਗੱਲਾਂ ਹਰ ਵਾਰ ਚੱਲਣਗੀਆਂ ਤੇ ਹਰ ਸ਼ਕਤੀ ਪ੍ਰਦਰਸ਼ਨ ਦਾ ਰੰਗ ਵੀ ਵਿਖਾਇਆ ਜਾਵੇਗਾ। ਇਲੈਕਸ਼ਨ ਆਉਣ ਵਾਲੇ ਆ, ਵੇਖੋ ਕਿਹੜਾ ਕਿਹੜਾ ਸ਼ਕਤੀ ਪ੍ਰਦਰਸ਼ਨ ਸ਼ੁਰੂ ਹੁੰਦਾ। ਅਜੇ ਤਾਂ ਕਿਤੇ ਹੋਏ ਨਹੀਂ ਸ਼ਕਤੀ ਪ੍ਰਦਰਸ਼ਨ ਸ਼ੁਰੂ, ਹੁਣ ਹੋਣੇ ਆ, ਵੇਖ ਲਿਓ ਕਿੰਨੇ ਹੁੰਦੇ ਆ, ਤਾਂ ਫਿਰ ਉਹਨਾਂ ਦੀਆਂ ਵੀ ਤੁਹਾਨੂੰ ਝਲਕੀਆਂ ਵਿਖਾਵਾਂਗੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।